ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਮੈਂ ਇੱਕ ਤੁਹਾਡੇ ਨਾਲ ਸੀਨ ਸ਼ੇਅਰ ਕਰਨ ਲੱਗਿਆ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਇਹ ਸੀਨ ਹੈਗਾ ਜੀ, ਮੇਰੀ ਪਿਆਰੀ ਦਾਦੀ ਫਿਲਮ ਆ ਰਹੀ ਹੈ ਆਪਣੀ, 11 ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਜਾਣੀ ਹੈ। ਤੇ ਉਹਦਾ ਸੀਨ ਆ, ਉਹ ਕੁਦਰਤੀ ਮੇਰੇ ਨਾ ਫੋਨ ਦੀ ਗੈਲਰੀ ਆ, ਉਹਦੇ ਵਿੱਚ ਉਹ ਜਦੋਂ ਸ਼ੂਟ ਹੋ ਰਿਹਾ ਸੀਨ, ਉਦੋਂ ਦਾ ਵੀਡੀਓ ਪਿਆ ਸੀਗਾ। ਤੇ ਉਹ ਕੰਬਾਈਨ ਕੀਤਾ ਹੋਇਆ ਮੈਂ ਵੀ ਜਦੋਂ ਬਣਦਾ ਸੀਨ ਉਦੋਂ ਕਿੱਦਾਂ ਦਾ ਹੁੰਦਾ ਤੇ ਜਦੋਂ ਪਰਦੇ ਤੇ ਉਤਰਦਾ ਉਦੋਂ ਕਿਵੇਂ ਦਾ ਹੁੰਦਾ। ਦੇਖ ਕੇ ਜਾਇਓ ਪੂਰੀ, ਤੁਹਾਨੂੰ ਮਜ਼ਾ ਆਊਗਾ। ਤੈਨੂੰ ਅੱਜ ਕੀ ਪੱਠੇ ਵੱਢਣ ਦਾ ਸ਼ੌਂਕ ਚੜ੍ਹਿਆ?
ਮੇਰਾ ਕੋਚ ਕਹਿੰਦਾ ਹੈ, ਜਿਹੜਾ ਹੱਥੀਂ ਕੰਮ ਕਰਦਾ, ਉਹ ਤੰਦਰੁਸਤ ਤੇ ਫਿੱਟ ਰਹਿੰਦਾ।
ਇਹ ਤਾਂ ਗੱਲ ਠੀਕ ਕਹਿੰਦਾ ਵੀ ਤੇਰਾ ਕੋਚ। ਕੰਮ ਕਰਨ ਨਾਲ ਸਿਹਤ ਤਾਂ ਬਣਦੀ ਆ। ਆਹ ਵੇਖ ਮੇਰਾ ਡੋਲਾ।
ਤਾਂਹੀਓ ਤਾਂ ਮੈਂ ਕਹਿਣਾ, ਮੈਂ ਵੀ ਤੁਹਾਡੇ ਨਾਲ ਖੇਤਾਂ 'ਚ ਕੰਮ ਕਰਿਆ ਕਰੂੰ।
ਨਹੀਂ ਪੁੱਤ, ਤੇਰੀ ਤਾਂ ਅਜੇ ਹੱਸਣ ਖੇਡਣ ਦੀ ਉਮਰ ਹੈ ਤੇ ਨਾਲੇ ਤੂੰ ਤਾਂ ਪੜ੍ਹ ਲਿਖ ਕੇ ਤੇ ਵੱਡਾ ਅਫਸਰ ਬਣਨਾ।
ਡੈਡੀ, ਜਦੋਂ ਤੁਸੀਂ ਮੇਰੇ ਜਿੱਡੇ ਹੁੰਦੇ ਸੀ, ਫਿਰ ਤੁਸੀਂ ਕੀ ਕਰਦੇ ਸੀ?
ਮੈਂ ਵੀ ਪੁੱਤ ਤੇਰੇ ਵਾਂਗੂ ਸਕੂਲ ਜਾਂਦਾ ਸੀ ਤੇ ਪੜ੍ਹਦਾ ਸੀ।
ਫਿਰ ਤੁਸੀਂ ਵੱਡੇ ਅਫਸਰ ਤਾਂ ਬਣੇ ਨਹੀਂ। ਡੈਡੀ। ਮੈਂ ਵੀ ਵੱਢਾਂ ਅੱਜ ਪੱਠੇ?
ਨਹੀਂ ਪੁੱਤ, ਤੂੰ ਛੋਟਾ ਹਜੇ, ਦਾਤੀ ਵੱਜ ਜਾਂਦੀ ਹੁੰਦੀ ਆ।
ਨਹੀਂ ਨਹੀਂ, ਮੈਂ ਤਾਂ ਵੱਢਣੇ ਆ।
ਨਹੀਂ ਪੁੱਤ, ਤੇਰੀ ਤਾਂ ਹਜੇ ਹੱਸਣ ਖੇਡਣ ਦੀ ਉਮਰ ਆ ਤੇ ਨਾਲੇ ਤੂੰ ਤਾਂ ਪੜ੍ਹ ਲਿਖ ਕੇ ਵੱਡਾ ਅਫਸਰ ਬਣਨਾ।
ਡੈਡੀ, ਜਦੋਂ ਤੁਸੀਂ ਮੇਰੇ ਜਿੱਡੇ ਹੁੰਦੇ ਸੀ, ਤੁਸੀਂ ਕੀ ਕਰਦੇ ਸੀ?
ਮੈਂ ਵੀ ਪੁੱਤ ਤੇਰੇ ਵਾਂਗੂ ਸਕੂਲ ਜਾਂਦਾ ਸੀ ਤੇ ਪੜ੍ਹਦਾ ਸੀ।
ਫਿਰ ਤੁਸੀਂ ਵੱਡੇ ਅਫਸਰ ਤਾਂ ਬਣੇ ਨਹੀਂ।
ਮੈਂ ਫਿਰ ਤੇਰੇ ਵਾਂਗੂ ਹੁਸ਼ਿਆਰ ਨਹੀਂ ਸੀ ਨਾ। ਮਤਲਬ ਹੁਸ਼ਿਆਰ ਤਾਂ ਸੀਗਾ, ਪਰ ਉਦੋਂ ਪੜ੍ਹਾਈ ਇਹੋ ਜਿਹੀ ਹੁੰਦੀ ਸੀ ਤੇ ਨਾ ਹੀ ਸਕੂਲ ਕੋਈ ਵੱਡੇ ਹੁੰਦੇ ਸੀਗੇ।
ਪਰ ਡੈਡੀ।
ਉਹ ਤੂੰ ਬੱਸ ਕਰ ਯਾਰ, ਮੇਰੇ ਨਾਲ ਪੰਡ ਬਣਾ, ਡੰਗਰ ਭੁੱਖੇ ਖੜ੍ਹੇ ਆਪਣੇ। ਗੱਲਾਂ ਬਾਹਲੀਆਂ ਨਹੀਂ ਆਉਣ ਲੱਗ ਗਈਆਂ ਤੈਨੂੰ? ਚੱਲ ਆ। ਲੈ, ਪੱਲੇ ਫੜ ਦੋਨੇ, ਲੈ। ਹਾਂਜੀ ਦੋਸਤੋ, ਕਿਵੇਂ ਲੱਗਿਆ ਸੀਨ? ਉਮੀਦ ਕਰਦਾ ਤੁਹਾਨੂੰ ਚੰਗਾ ਲੱਗਿਆ ਹੋਊਗਾ। ਤੇ ਇਦਾਂ ਹੀ ਹੱਸਦੀ ਗੁਦਗੁਦਾਉਂਦੀ ਰਿਸ਼ਤਿਆਂ ਦੀ ਅਹਿਮੀਅਤਾਂ ਨੂੰ ਦਰਸਾਉਂਦੀ ਹੈ ਫਿਲਮ ਮੇਰੀ ਪਿਆਰੀ ਦਾਦੀ, ਜੋ ਕਿ 11 ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਆਉਣੀ ਹੈ। ਤੇ ਫਿਲਮ ਦੇ ਨਾਂ ਤੋਂ ਹੀ ਪਤਾ ਚੱਲਦਾ ਹੈ ਕਿ ਇੱਕ ਪਰਿਵਾਰਕ ਕਹਾਣੀ ਹੈ, ਇੱਕ ਜੋ ਅੱਜ ਦੇ ਸਮੇਂ ਦੀ ਇੱਕ ਲੋੜ ਹੈ ਸਮਾਜ ਨੂੰ, ਉਹਨਾਂ ਨੂੰ ਦਰਸਾਉਂਦੀ ਹੋਈ ਇਹ ਕਹਾਣੀ ਹੈ ਮੇਰੀ ਪਿਆਰੀ ਦਾਦੀ। ਪੋਤੇ ਦਾ ਤੇ ਦਾਦੀ ਦੇ ਰਿਸ਼ਤੇ ਦਾ ਇੱਕ ਪ੍ਰੇਮ ਦਿਖਾਇਆ ਗਿਆ, ਇੱਕ ਪਰਿਵਾਰ ਦੀ ਕਹਾਣੀ ਦਿਖਾਈ ਗਈ ਹੈ। ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ 11 ਜੁਲਾਈ ਨੂੰ ਲੱਗਣੀ ਹੈ ਤੇ ਜ਼ਰੂਰ ਦੇਖਣ ਜਾਇਓ ਤੁਸੀਂ ਆਪਦੀ ਫੈਮਿਲੀ ਨਾਲ। ਇਦਾਂ ਦੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਤੇ ਜੋ ਬਣਦੀਆਂ ਤਾਂ ਮੇਰਾ ਖਿਆਲ ਹੈ ਕਿ ਆਪਣਾ ਇੱਕ ਫਰਜ਼ ਬਣਦਾ ਕਿ ਆਪਾਂ ਇਦਾਂ ਦਾ ਜੋ ਸਿਨੇਮਾ, ਚੰਗਾ ਸਿਨੇਮਾ, ਉਹਨੂੰ ਆਪਾਂ ਐਪਰੀਸ਼ੀਏਟ ਕਰੀਏ ਤੇ ਉਹਨੂੰ ਸ਼ੇਅਰ ਜ਼ਰੂਰ ਕਰੀਏ। ਵੀਡੀਓ ਜ਼ਰੂਰ ਸ਼ੇਅਰ ਕਰਿਓ। Thank you so much. ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।